ਹੇਰਾ ਫੇਰੀ ਨਾ ਕੋਈ ਕਰ। ਆਪਾਂ ਨੂੰ ਤਾਂ ਮਤਲਬ ਬੱਚਾ ਲੱਭਣਾ, ਬੱਚਾ ਜਿੱਦਾਂ ਮਰਜ਼ੀ ਲੱਭੇ, ਕਿਉਂ ਜੀ? ਇਹ ਮੈਨੂੰ ਕੱਲ੍ਹ ਦੇ ਪਰਸੋਂ ਦੇ ਬੁਲਾਉਂਦੇ, ਪਰਸੋਂ ਦੇ ਬੁਲਾਉਂਦੇ ਆ। ਅੱਜ ਮੈਂ ਇਹਨਾਂ ਦੇ ਕੋਲ ਟਾਈਮ ਦੇ ਕੇ ਗੱਲ ਨਹੀਂ ਵੱਡਾ ਸਰੈਪ ਕੀਤਾ ਪਿਆ। ਇਹ ਲਾਗੇ ਆ ਜਾਓ, ਐਸਐਚਓ ਸਾਹਿਬ ਨੂੰ ਜੋ ਬਿਆਨ ਦੇ ਆਪਾਂ ਨੇ ਮੈਨੂੰ ਕਿਹਾ, ਮੈਂ ਉਹ ਦੱਸ ਦਿੰਦਾ।
ਪਿਛਲੇ ਦਿਨੀ ਜੱਚਾ ਬੱਚਾ ਵਾਰਡ ਵਿੱਚੋਂ ਇੱਕ ਨਕਲੀ ਨਰਸ ਬਣ ਕੇ ਬੱਚੇ ਦੀ ਦਾਦੀ ਨੂੰ ਨਾਲ ਲੈ ਕੇ ਇੱਥੇ ਆਈ ਔਰ ਆਧਾਰ ਕਾਰਡ ਦਾ ਬਹਾਨਾ ਮਾਰ ਕੇ ਬੱਚਾ ਰਫੂ ਚੱਕਰ ਲੈ ਕੇ ਉਹ ਫਰਾਰ ਹੋ ਗਈ।
ਹਾਂਜੀ,
ਸਾਡੇ ਨਾਲ ਇਸ ਵੇਲੇ ਜੁੜੇ ਹਨ ਭਾਜਪਾ ਦੇ ਮੁੱਖ ਬੁਲਾਰੇ ਮਹਿੰਦਰ ਸਿੰਘ ਬਲੇਰ, ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਬਲੇਰ ਸਾਹਿਬ, ਇਸ ਇੱਕ ਬੱਚਾ ਜਿਹੜਾ ਇੱਥੋਂ ਚੋਰੀ ਹੋ ਗਿਆ ਸੀ, ਨਕਲੀ ਨਰਸ ਲੈ ਗਈ ਸੀ, ਉਸ ਸਬੰਧ ਵਿੱਚ ਤੁਹਾਡਾ ਕੀ ਕਹਿਣਾ?
ਜੈ ਭੀਮ, ਜੈ ਭਾਰਤ। ਮੈਂ ਸਰਦਾਰ ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ। ਮੈਨੂੰ ਫੋਨ ਗਿਆ ਸੀਗਾ ਵੀ ਇਸ ਤਰੀਕੇ ਦੇ ਨਾਲ ਇੰਨੀ ਤਰੀਕ ਨੂੰ ਬੀਬੀ ਜੀ ਦਾ ਬੱਚਾ ਚੋਰੀ ਹੋ ਗਿਆ। ਇੱਕ ਜਾਲੀ ਨਰਸ ਬਣ ਕੇ ਉੱਤੇ ਗਈ, ਬੱਚੇ ਦੇ ਟੈਸਟ ਕਰਨੇ ਆ, ਬੱਚੇ ਦਾ ਸੈਂਪਲ ਲੈਣਾ ਆ। ਇਹਨੂੰ ਬੁਲਾ ਖੜਾ ਕੇ ਥੱਲੇ ਲੈ ਆਈ, ਥੱਲਿਓਂ ਲੈ ਕੇ ਮੁੜ ਕੇ ਕਿਤੇ ਕਹਿ ਦਿੱਤਾ ਮੈਂ ਤਾਂ ਕੋਈ ਆਧਾਰ ਕਾਰਡ ਲੈ ਕੇ ਆ। ਉਸ ਤੋਂ ਬਾਅਦ ਬੱਚਾ ਲੈ ਕੇ ਗੁੰਮ ਹੋ ਗਈ। ਪਰ ਮੈਂ ਸਭ ਤੋਂ ਪਹਿਲੇ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਪ੍ਰਾਈਵੇਟ ਚਾਹੇ ਕੋਈ ਮੁੰਡਾ ਆ ਚਾਹੇ ਲੜਕੀ, ਉਹ ਐਂਟਰੀ ਕਿੱਦਾਂ ਕਰ ਗਿਆ? ਉਹ ਪੋਸੀਬਿਲਿਟੀ ਬਣਦੀ ਆ ਹਸਪੀਟਲ ਦੀ, ਕਿਉਂਕਿ ਸਬ ਸਰਜਨ ਦੀ ਡਿਊਟੀ ਬਣਦੀ ਆ ਸਾਰਿਆਂ ਨੂੰ ਆਪਣੇ ਕੰਟਰੋਲ 'ਚ ਰੱਖਣਾ। ਚਾਹਾਂ ਪੀਣੀਆਂ ਨਹੀਂ ਹੈ। ਬੱਚਾ ਗਿਆ ਬੀਬੀ ਦਾ, ਇਹ ਬਹੁਤ ਮੰਦਭਾਗੀ ਗੱਲ ਹੈ। ਕਿਸੇ ਦਾ ਵੀ ਬੱਚਾ ਚਲੇ ਜਾਣਾ, ਚੋਰੀ ਹੋ ਜਾਣਾ ਹਸਪੀਟਲ ਦੇ ਵਿੱਚੋਂ, ਕਹਿ ਰਿਹਾ ਯਾਰੋ। ਪਰ ਮੈਂ ਆਪਣੀ ਡਿਊਟੀ ਨਿਭਾਉਂਦਿਆਂ ਹੋਇਆਂ ਇਹਨਾਂ ਗਰੀਬਾਂ ਦੀ ਪਬਲਿਕ ਦੇ ਵਿੱਚ ਮੈਂ ਸੁਣਨ ਗੱਲ ਆਇਆ ਔਰ ਚੰਡੀਗੜ੍ਹ ਤੱਕ ਮੈਂ ਮੈਸੇਜ ਭੇਜ ਦਿੱਤਾ ਆਪਣਾ। ਪੁਲਿਸ ਪ੍ਰਸ਼ਾਸਨ ਮੇਰੇ ਕੋਲ ਆਇਆ ਆ, ਸਿਟੀ ਥਾਣੇ ਦਾ ਇੰਚਾਰਜ ਐਸਐਚਓ ਸਾਹਿਬ ਬਹੁਤ ਬੀਬੇ ਬੰਦੇ ਆ। ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਮੈਨੂੰ ਗੱਲ ਸਮਝਾਈ ਹੈ ਵੀ ਜਿੰਨੇ ਕੈਮਰੇ ਆ ਸ਼ਹਿਰ ਦੇ ਸਾਰੇ ਖੰਗਾਲੇ ਜਾ ਰਹੇ ਆ ਔਰ ਇਹਨਾਂ ਦੇ ਵੀ ਟੈਲੀਫੋਨ ਨੰਬਰ ਜਿਹੜੇ ਲੈ ਕੇ, ਇਹ ਬਿਲਕੁਲ ਸੱਚੀ ਗੱਲ ਆ, ਕਈ ਵਾਰੀ ਦੁਸ਼ਮਣ ਵਿੱਚ ਹੀ ਹੁੰਦਾ।
ਇਹਨਾਂ ਦੇ ਵੀ ਲੈ ਕੇ ਸਾਰੀ ਪੌਣ ਤੋਣ ਕਰਕੇ ਇਹ ਬੜਾ ਸੀਰੀਅਸ ਮੈਟਰ ਆ ਮੈਟਰ ਆ ਐਸਐਚਓ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਜ਼ਰੂਰ ਇਹ ਮਸਲਾ ਹੱਲ ਕਰਕੇ ਦਿਆਂਗੇ, ਪਰ ਸਾਨੂੰ ਐਸਐਸਪੀ ਦਫ਼ਤਰ ਦਾ ਚਾਰ ਵਜੇ ਦਾ ਟਾਈਮ ਵੀ ਮਿਲਿਆ ਆ। ਅਸੀਂ ਚਾਹੁੰਦੇ ਸੀ ਵੀ ਉੱਥੇ ਸੈੱਟ ਬਣਾਈ ਜਾਵੇ ਅਫਸਰਾਂ ਦੀ, ਸੈੱਟ ਬਣਾ ਕੇ। ਬਹੁਤ ਗੰਭੀਰ ਆ, ਹੋ ਸਕਦਾ ਹਸਪੀਟਲ ਦੇ ਡਾਕਟਰਾਂ ਨਰਸਾਂ ਦਾ ਵੀ ਮਿਲੀ ਭੁਗਤ ਹੋ ਸਕਦੀ ਆ। ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਦੋਨੇ ਪਹੂਏ ਆਪਾਂ ਨੂੰ ਦੇਖਣੇ ਪੈਣਗੇ ਸ਼ੱਕ ਨਜ਼ਰ ਦੇ ਵਿੱਚ। ਦੂਜੀ ਗੱਲ, ਅਦਰਵਾਈਜ਼ ਜੇ ਨਾ ਬੱਚਾ ਮਿਲਦਾ, ਅਸੀਂ ਇਸ ਹਸਪੀਟਲ ਦਾ ਘਿਰਾਓ ਕਰਾਂਗੇ। ਜਿਹਦੀ ਵੀ ਹਸਪੀਟਲ 'ਚ ਸਿਵਲ ਸਰਜਨ ਦੀ ਡਿਊਟੀ ਬਣਦੀ ਆ, ਉਹਨੂੰ ਕੰਟਰੋਲ 'ਚ ਕਰਨਾ ਬਣਦਾ ਆ, ਵਰਕਰਾਂ ਨੂੰ ਲੈਣਾ, ਉਹਦੀ ਅਣਗਹਿਲੀ ਦੇ ਨਾਲ ਇਹ ਬੱਚਾ ਚੋਰੀ ਹੋਇਆ ਤੇ ਪਰਚਾ ਜਿਹੜਾ ਨਹੀਂ ਤੇ ਉਹਦੇ ਤੇ ਦਰਜ ਕੀਤਾ ਜਾਊਗਾ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋ ਰਹੀ ਹੈ?
ਪੁਲਿਸ ਪ੍ਰਸ਼ਾਸਨ ਨੇ ਬਹੁਤ ਅੱਛੀ ਕੈਮਰੇ ਸਾਰੇ ਉਹਨਾਂ ਨੇ ਮੈਨੂੰ ਦੱਸਿਆ ਤੇ ਸਾਹਿਬ ਸਾਹਿਬ ਜੀ ਨੇ ਵੀ ਪੂਰੀ ਸੈੱਟ ਬਣਾ ਦਿੱਤੀ ਇਹਨਾਂ ਨੇ ਆਪਣੇ ਵੱਲੋਂ, ਵੀ ਜਿੱਦਾਂ ਜਿੱਦਾਂ ਵੀ ਕੈਮਰੇ ਆਉਂਦੇ ਆ ਉਦਾਂ ਦਾ ਖੰਗਾਲੇ ਜਾ ਰਹੇ ਆ। ਔਰ ਉਹਨਾਂ ਨੇ ਬੜੀ ਡੂੰਘਾਈ ਦੇ ਵਿੱਚ ਮੈਨੂੰ ਇੱਕ ਗੱਲ ਦੱਸੀ ਆ, ਕਹਿੰਦੇ ਵੀ ਦੋਨੇ ਪਹੂਏ ਆਪਾਂ ਦੇਖਣੇ ਆ, ਦੋਨੇ ਪਹਿਲ ਦੇਖ ਕੇ ਇਹਨਾਂ ਤੇ ਵੀ ਜਿਹੜੇ ਕਈ ਵਾਰੀ ਇਹਨਾਂ ਦਾ ਵੀ ਕੋਈ ਬੰਦਾ ਦੁਸ਼ਮਣ ਵਿੱਚ ਹੋ ਸਕਦਾ, ਔਰ ਜਿਹੜਾ ਪਬਲਿਕ ਦਾ ਤਾਂ ਹੈਗਾ ਹੀ ਹੈਗਾ। ਉਹਨਾਂ ਨੇ ਕਿਹਾ ਦੋ ਚੌਂ ਦਿਨਾਂ ਦੇ ਵਿੱਚ ਇਹ ਮਸਲਾ ਜ਼ਰੂਰ ਹੱਲ ਕਰਕੇ ਤੁਹਾਨੂੰ ਦਿਆਂਗੇ।
ਬਲੇਰ ਸਾਹਿਬ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਤੁਹਾਨੂੰ ਕਿ ਸਿਵਲ ਹਸਪੀਟਲ ਦੇ ਅੰਦਰ ਜਿਹੜੇ ਕੈਮਰੇ ਲੱਗੇ ਆ, ਇੱਕ ਦੋ ਕੈਮਰੇ ਆ, ਬਾਕੀ ਤੇ ਕੋਈ ਕੈਮਰਾ ਹੈ ਹੀ ਨਹੀਂਗਾ?
ਜਾ। ਦੇਖੋ ਜੀ, ਜਿਹੜੇ ਭਗਵੰਤ ਮਾਨ ਜੀ ਸਾਡੇ ਸੀਐਮ ਸਾਹਿਬ ਆ ਮਾਨਯੋਗ, ਉਹ ਜੀ ਕਹਿੰਦੇ ਜੀ ਇਹ ਹਸਪੀਟਲ ਸਮਾਰਟ ਆ। ਇਹ ਸਮਾਰਟ ਨਹੀਂ ਹੈ, ਨਰਕ ਆ। ਇੱਥੇ ਕੋਈ ਸੁਵਿਧਾ ਨਹੀਂ ਹੈ, ਕੋਈ ਕੈਮਰੇ ਨਹੀਂ ਚੱਲਦੇ। ਚਾਹਾਂ ਪੀਂਦੇ ਡਾਕਟਰ, ਕੌਫੀਆਂ ਪੀਂਦੇ ਆ ਤੇ ਨਿਕਲ ਜਾਂਦੇ ਸ਼ਾਮ ਨੂੰ। ਢਾਈ ਢਾਈ ਲੱਖ ਰੁਪਏ ਇਹਨਾਂ ਦੀਆਂ ਤਨਖਾਹਾਂ, ਕੋਈ ਜ਼ਿੰਮੇਵਾਰੀ ਨਹੀਂ ਕਈ ਸਮਝਦਾ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਹੈ ਕਿ ਜਿਹੜਾ ਜੱਚਾ ਬੱਚਾ ਵਾਰਡ ਆ, ਉਹ ਬਹੁਤ ਗਲਤ ਜਗ੍ਹਾ ਤੇ ਬਣਾਇਆ ਗਿਆ, ਤੀਜੀ ਚੌਥੀ ਮੰਜ਼ਲ ਤੇ, ਜਦ ਕਿ ਡਿਲੀਵਰੀ ਵਾਲੀਆਂ ਔਰਤਾਂ ਨੂੰ ਜਾਣਾ ਬੜਾ ਮੁਸ਼ਕਲ ਵਾ ਤੇ ਆਉਣਾ ਬੜਾ ਮੁਸ਼ਕਲ ਆ ਮਰੀਜ਼ਾਂ ਨੂੰ।
ਤੁਹਾਡੀ ਬਿਲਕੁਲ ਗੱਲ ਠੀਕ ਆ। ਇਹ ਸੇਫ ਸਾਈਡ ਜਿਹੜੀਆਂ ਡਿਲੀਵਰੀ ਵਾਲੀਆਂ ਬੱਚੀਆਂ ਬੱਚੇ ਆਉਂਦੇ ਆ ਇੱਥੇ ਕੇਸ ਕਰਾਉਣ ਆਉਂਦੇ ਆ, ਉਹਨਾਂ ਨੂੰ ਤਾਂ ਕੋਈ ਥੱਲੇ ਬਣਾਉਣਾ ਚਾਹੀਦਾ, ਭਾਵੇਂ ਬੇਸਮੈਂਟ 'ਚ ਬਣਾਉਣ। ਬੇਸਮੈਂਟ 'ਚ ਬਣਾ ਕੇ ਇੱਕ ਗੇਟ ਲੋਹੇ ਦਾ ਲੱਗਣਾ ਚਾਹੀਦਾ, ਜਿੱਥੇ ਉਹ ਕੋਈ ਇਹਨਾਂ ਦੀ ਮਰਜ਼ੀ ਤੋਂ ਬਗੈਰ ਬੱਚਿਆਂ ਦੇ ਵਿੱਚ ਕੋਈ ਐਂਟਰੀ ਨਾ ਕਰ ਸਕੇ, ਕਿਉਂਕਿ ਜਿਹੜੀ ਐਂਟਰੀ ਆ ਉਹ ਬਿਲਕੁਲ ਪਰਿਵਾਰ ਦੇ ਘਰ ਵਾਲੇ ਦੀ, ਤਿੰਨਾਂ ਬੰਦਿਆਂ ਦੀ ਪਰਸਨੈਲਿਟੀ ਹੋਣੀ ਚਾਹੀਦੀ ਆ।
ਇਹਨਾਂ ਦੀ ਐਂਟਰੀ ਕਰਾਈ ਜਾਵੇ।
ਉਹਦਾ ਇੱਕ ਘਰ ਵਾਲਾ ਜਾਵੇ ਤੇ ਇੱਕ ਉਹਦੀ ਮਾਤਾ ਜਾਵੇ।
ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਜੇ ਨਾ ਗੱਲ ਬਣੀ ਤੇ ਸਿਵਲ ਸਰਜਨ ਤੇ ਪਰਚਾ ਕੀਤਾ ਜਾਊਗਾ, ਕਰਾਵਾਂਗੇ।
ਧੰਨਵਾਦ।